ਜੰਗ ਦੇ ਹਾਲਾਤਾਂ ਨੂੰ ਵੇਖਦੇ ਹੋਏ ਦੱਸ ਦਈਏ ਕਿ ਕਿਤੇ ਨਾ ਕਿਤੇ ਜਾ ਕੇ ਆਪਣੇ ਦੇਸ਼ ਦਾ ਸਹਿਯੋਗ ਜਿਹੜਾ ਦੇਸ਼ ਵਾਸੀਆਂ ਵੱਲੋਂ ਕੀਤਾ ਜਾ ਰਿਹਾ ਔਰ ਲਗਾਤਾਰ ਜਿਵੇਂ ਇਹ ਇੱਕ ਆਵਾਜ਼ ਹੈ ਕਿ ਕੋਈ ਜੰਗ ਦੇ ਆਸਾਰ ਬਣ ਸਕਦੇ ਆ, ਲੜਾਈ ਦੇ ਆਸਾਰ ਬਣ ਸਕਦੇ ਆ। ਦੋ ਦੇਸ਼ਾਂ ਦੀ ਇੱਕ ਤਣਾਅਪੂਰਨ ਸਥਿਤੀ ਨੂੰ ਵੇਖਦੇ ਹੋਏ ਲਗਾਤਾਰ ਸਰਕਾਰਾਂ ਵੱਲੋਂ ਇਹ ਸੁਨੇਹੇ ਦਿੱਤੇ ਜਾ ਰਹੇ ਆ ਕਿ ਤੁਸੀਂ ਆਪਣੀਆਂ ਕੰਡੀਸ਼ਨਾਂ ਦੇ ਵਿੱਚ ਰਹਿਣਾ, ਹਦਾਇਤਾਂ ਅਨੁਸਾਰ ਰਹਿਣਾ। ਜੋ ਵੀ ਸਰਕਾਰਾਂ ਜਿਵੇਂ ਵੀ ਕਹਿ ਰਹੀਆਂ ਨੇ, ਜਿਵੇਂ ਤੁਹਾਨੂੰ ਦੱਸ ਦਈਏ ਕਿ ਰਾਤ ਦੇ ਸਮੇਂ ਜੇ ਪਹਿਲੇ 1 ਘੰਟਾ ਜਾਂ ਅੱਧਾ ਘੰਟਾ ਲਾਈਟਾਂ ਬੰਦ ਕੀਤੀਆਂ ਗਈਆਂ ਔਰ ਹੁਣ ਦੱਸ ਦਈਏ ਕਿ ਰਾਤ 9 ਵਜੇ ਤੋਂ ਲੈ ਕੇ, ਜਿਵੇਂ ਗੁਰਦਾਸਪੁਰ ਜ਼ਿਲ੍ਹੇ ਦੇ ਡੀਸੀ ਸਾਹਿਬ ਦਾ ਬਿਆਨ ਹੈ ਕਿ 9 ਵਜੇ ਤੋਂ ਲੈ ਕੇ ਰਾਤ ਸਵੇਰੇ 5 ਵਜੇ ਤੱਕ ਇਹ ਲਾਈਟਾਂ ਬਿਲਕੁਲ ਬੰਦ ਰਹਿਣਗੀਆਂ, ਆਪਣੇ ਘਰਾਂ ਦੀਆਂ, ਆਪਣੇ ਗੇਟਾਂ ਦੀਆਂ, ਤਾਂ ਆਪਣੇ ਕੈਮਰਿਆਂ ਦੀਆਂ ਪ੍ਰੋਪਰ ਲਾਈਟਾਂ ਜਿਹੜੀਆਂ ਉਹ ਬੰਦ ਰਹਿਣਗੀਆਂ। ਜਿਹਨਾਂ ਕੈਮਰਿਆਂ ਦੀਆਂ ਲਾਈਟਾਂ ਚੱਲਦੀਆਂ ਨੇ, ਜਿਵੇਂ ਆਪਣੇ ਘਰਾਂ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਔਰ ਬਹੁਤ ਸਾਰੇ ਉਹ ਕੈਮਰੇ ਨੇ ਜਿਨ੍ਹਾਂ ਦੀਆਂ ਲਾਈਟਾਂ ਜਗਦੀਆਂ ਨੇ ਔਰ ਉਹਨਾਂ ਨੂੰ ਵੀ ਬਿਲਕੁਲ ਬੰਦ ਰੱਖਿਆ ਜਾਵੇਗਾ। ਔਰ ਹੁਣ ਇਸ ਵੇਲੇ ਅਸੀਂ ਦੀਨਾ ਨਗਰ ਦੇ ਉਸ ਚੌਂਕ ਦੇ ਵਿੱਚ ਹੈ ਜੋ ਬਿਲਕੁਲ ਪੁਲਿਸ ਸਟੇਸ਼ਨ ਦੇ ਨਾਲ ਹੈ ਔਰ ਥਾਣੇ ਵਾਲਾ ਚੌਂਕ ਹੈ। ਦੱਸ ਦਈਏ ਕਿ ਇੱਥੇ ਲੋਕਾਂ ਵੱਲੋਂ ਆਵਾਜਾਈ ਜਿਹੜੀ ਹੈ ਉਹ ਬਿਲਕੁਲ ਇਸ ਵੇਲੇ ਘਟਾ ਦਿੱਤੀ ਗਈ ਹੈ। ਤਸਵੀਰਾਂ ਰਾਤ ਦੇ ਸਮੇਂ ਦੀਆਂ ਔਰ ਲੋਕਾਂ ਵੱਲੋਂ ਬਿਲਕੁਲ ਸੂਝ-ਬੂਝ ਵਰਤੀ ਜਾ ਰਹੀ ਹੈ ਕਿ ਸਰਕਾਰਾਂ ਦੇ ਹੁਕਮ ਨੇ, ਜਿਵੇਂ ਡੀਸੀ ਸਾਹਿਬ ਨੇ ਹੁਕਮ ਕੀਤੇ ਆ, ਉਵੇਂ ਹੀ ਸਰਕਾਰਾਂ ਦੇ ਹੁਕਮ ਨੇ ਕਿ ਇਹ ਬਿਲਕੁਲ ਉਲੰਘਣਾ ਨਹੀਂ ਕਰਨੀ। ਸਰਕਾਰਾਂ ਦੇ ਹੁਕਮਾਂ ਦੀ ਲੋਕ ਪਾਲਣਾ ਕਰ ਰਹੇ ਆ ਔਰ ਪੁਲਿਸ ਬੜੀ ਮੁਸਤੈਦੀ ਦੇ ਨਾਲ ਹਰ ਗੱਡੀ ਨੂੰ ਚੈੱਕ ਕਰ ਰਹੀ ਆ, ਹਰ ਕਨਵੈਂਸ ਨੂੰ ਰੋਕਿਆ ਜਾ ਰਿਹਾ, ਕਾਗਜ਼ ਪੱਤਰ ਵੇਖੇ ਜਾ ਰਹੇ ਆ ਔਰ ਗੱਡੀਆਂ ਦੀ ਬਿਲਕੁਲ ਚੈਕਿੰਗ ਕੀਤੀ ਜਾ ਰਹੀ ਆ। ਤਾਂ ਹੁਣ ਫਿਰ ਅਸੀਂ ਲੋਕਾਂ ਨੂੰ ਅਪੀਲ ਕਰ ਦਈਏ ਕਿ ਜਿਵੇਂ ਤੁਹਾਡੇ ਘਰਾਂ ਦੇ ਬਾਹਰ ਤੁਸੀਂ ਵੇਖਿਆ ਕਿ ਸੋਲਰ ਲਾਈਟਾਂ ਜੋ ਪੰਚਾਇਤਾਂ ਨੇ ਲਗਾਈਆਂ ਨੇ, ਉਹ ਵੀ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਵੀ ਬਿਲਕੁਲ ਬੰਦ ਰੱਖੋ। ਤੇ ਤੁਹਾਡੇ ਗੇਟ ਦੇ ਵਿੱਚ ਜਿਵੇਂ ਕੋਈ ਇੰਡੀਕੇਸ਼ਨ ਜਗਦੇ ਆ ਜਾਂ ਆਟੋਮੈਟਿਕ ਲਾਈਟਾਂ ਜਗਦੀਆਂ, ਉਹ ਵੀ ਬੰਦ ਰੱਖੋ। ਤੇ ਤੁਹਾਡੀ ਜਿਹੜੀ ਇਨਵੇਟਰ ਦੀ ਬਿਜਲੀ ਆ, ਤੁਸੀਂ ਉਹ ਵੀ ਬੰਦ ਰੱਖਣੀ ਆ ਔਰ ਸਰਕਾਰਾਂ ਦਾ ਸਹਿਯੋਗ ਕਰਨਾ ਹੈ, ਕਿਉਂਕਿ ਸਾਡੇ ਦੇਸ਼ ਦੇ ਉੱਤੇ ਜਾਂ ਗੁਆਂਢੀ ਦੇਸ਼ ਮੁਲਕ ਪਾਕਿਸਤਾਨ ਦੇ ਨਾਲ ਇੱਕ ਤਣਾਅ ਸਥਿਤੀ ਚੱਲ ਰਹੀ ਹੈ। ਤਣਾਅਪੂਰਨ ਸਥਿਤੀ ਦੇ ਵਿੱਚ ਇਸ ਨੂੰ ਵੇਖਦੇ ਹੋਏ ਲਗਾਤਾਰ ਸਰਕਾਰ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਕੋਈ ਵੀ ਹਾਲਾਤ ਜਿਹੜੇ ਆ ਵਿਗੜਨ ਦੇ ਆਸਾਰ ਹੋ ਸਕਦੇ ਆ। ਇਹਨਾਂ ਆਸਾਰਾਂ ਨੂੰ ਵੇਖਦੇ ਹੋਏ ਲੋਕਾਂ ਨੂੰ ਆਪਣੀ ਸੂਝ-ਬੂਝ ਵਰਤਣੀ ਪਵੇਗੀ ਔਰ ਲੋਕਾਂ ਨੂੰ ਬਿਲਕੁਲ ਬੜੀ ਸੂਝ-ਬੂਝ ਦੇ ਨਾਲ ਚੱਲਣਾ ਪਵੇਗਾ। ਔਰ ਦੱਸ ਦਈਏ ਕਿ ਜਿਉਂ-ਜਿਉਂ ਰਾਤ ਪੈਂਦੀ ਹੈ ਤਾਂ ਉਸ ਤੋਂ ਲੈ ਕੇ ਲਾਈਟਾਂ ਜਿਹੜੀਆਂ ਉਹ ਬਿਲਕੁਲ ਬੰਦ ਰੱਖੀਆਂ ਜਾ ਰਹੀਆਂ ਨੇ। ਔਰ ਹੁਣ ਵੇਖਦੇ ਹਾਂ ਕਿ ਕੱਲ੍ਹ ਦਾ ਤਾਂ ਟਾਈਮ ਨਿਕਲ ਗਿਆ ਔਰ ਅੱਜ ਦਾ ਟਾਈਮ ਰਾਤ 9 ਵਜੇ ਤੋਂ ਲੈ ਕੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪ੍ਰੋਪਰ ਡੀਸੀ ਸਾਹਿਬ ਵੱਲੋਂ ਹੁਕਮ ਕੀਤੇ ਗਏ ਆ ਕਿ ਕੋਈ ਵੀ ਕਿਸੇ ਵੀ ਪਰਿਵਾਰ ਦਾ ਮੈਂਬਰ, ਕਿਸੇ ਇੰਡਸਟਰੀ ਵਾਲਾ, ਕਿਸੇ ਪੈਟਰੋਲ ਪੰਪ ਵਾਲਾ ਜ਼ਿਆਦਾ ਲਾਈਟਾਂ ਦਾ ਇਸਤੇਮਾਲ ਨਹੀਂ ਕਰੇਗਾ। ਜੇ ਪੈਟਰੋਲ ਪੰਪਾਂ ਦੀ ਗੱਲ ਕਰਦੇ ਆ ਤਾਂ ਪੈਟਰੋਲ ਪੰਪ ਜਦੋਂ ਚੱਲਦੇ ਆ ਤਾਂ ਲਾਈਟਾਂ ਜਗਦੀਆਂ, ਤਾਂ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਪਣੀਆਂ ਲਾਈਟਾਂ ਬਿਲਕੁਲ ਘੱਟ ਰੱਖੋ ਔਰ ਆਵਾਜਾਈ ਵਾਲੇ ਜਿਹੜੇ ਆ ਉਹ ਬਿਲਕੁਲ 9 ਵਜੇ ਤੋਂ ਪਹਿਲਾਂ ਪਹਿਲਾਂ ਆਪਣੇ ਕੰਮ ਨਿਬੇੜ ਕੇ ਆਪਣੇ ਘਰਾਂ ਵਿੱਚ ਪਹੁੰਚ ਜਾਣ, ਆਪਣੇ ਟਿਕਾਣੇ ਤੇ ਪਹੁੰਚ ਜਾਣ, ਜਿਸ ਨਾਲ ਇਹ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਬਿਲਕੁਲ ਘਟ ਜਾਵੇਗਾ, ਨਹੀਂ ਤਾਂ ਮੁਸ਼ਕਲਾਂ ਵੱਧ ਸਕਦੀਆਂ ਨੇ। ਰਾਤ ਦੇ ਹਨੇਰੇ ਵਿੱਚ ਲਾਈਟਾਂ ਬੰਦ ਕਰਨ ਵਾਸਤੇ ਡੀਸੀ ਸਾਹਿਬ ਵੱਲੋਂ ਹੁਕਮ ਕੀਤੇ ਗਏ ਆ ਔਰ ਅਸੀਂ ਲਗਾਤਾਰ ਬੇਨਤੀ ਕਰਦੇ ਹਾਂ ਕਿ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਜੋ ਡੀਸੀ ਸਾਹਿਬ ਦੇ ਹੁਕਮ ਹੈ ਉਸ ਨੂੰ ਮੰਨਣਾ ਪਵੇਗਾ ਔਰ ਆਪਣੀਆਂ ਸਰਕਾਰਾਂ ਦਾ, ਆਪਣੇ ਦੇਸ਼ ਦਾ ਮਾਣ ਰੱਖਣ ਵਾਸਤੇ, ਆਪਣੇ ਦੇਸ਼ ਦੀ ਇੱਜ਼ਤ ਰੱਖਣ ਵਾਸਤੇ ਔਰ ਆਪਣੇ ਦੇਸ਼ ਦੀ ਜੰਗ ਦੇ ਵਿੱਚ ਸਹਿਯੋਗ ਕਰਨ ਵਾਸਤੇ ਹਰ ਗੱਲ ਤੁਹਾਨੂੰ ਮੰਨਣੀ ਪਵੇਗੀ। ਔਰ ਦੱਸ ਦਈਏ ਕਿ ਜਿਵੇਂ ਤੁਸੀਂ ਇਸ ਵੇਲੇ ਦੀਨਾਨਗਰ ਵਿੱਚ ਵੇਖ ਰਹੇ ਹੋ, ਲੋਕਾਂ ਦੀ ਆਵਾਜਾਈ ਬਹੁਤ ਘਟ ਗਈ ਆ, ਨਹੀਂ ਤਾਂ ਇਸ ਚੌਂਕ ਦੇ ਵਿੱਚ ਬਹੁਤ ਜ਼ਿਆਦਾ ਆਵਾਜਾਈ ਹੁੰਦੀ ਸੀ, ਹੁਣ ਬਿਲਕੁਲ ਘਟ ਗਈ ਆ। ਲੋਕ ਆਪਣੇ ਕੰਮਾਂ ਕਾਰਾਂ ਤੋਂ ਸਮੇਂ ਨਾਲ ਘਰ ਪਹੁੰਚ ਰਹੇ ਆ। ਔਰ ਇਹ ਖਬਰ ਜਿਹੜੀ ਆ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।